ਹਨਾ। ਇਹ ਕੀ ਹੈ ਸਿਸਟਮ, ਤੁਹਾਨੂੰ ਮੈਂ ਦੱਸਦਾ। ਇਹ ਤਿੰਨ ਪੀਸਾਂ ਨਾ, ਤਿੰਨ ਦਰਾਜ਼ਾਂ ਵਾਲਾ ਸੌ ਰੁਪਏ 'ਚ ਵੇਚ ਦਿੰਦੇ ਸੀ, ਫਿਰ ਆਪਾਂ ਹੀ ਚਾਰ ਪੀਸਾਂ ਨਾਲ ਲਿਆਇਆ, ਨੜਿੰਨਵੇਂ ਚ ਦਵਾਂਗੇ।
ਇਹ ਵੀ ਨੜਿੰਨਵੇਂ ਜੀ। ਵਾਹ
ਇੰਨੇ ਸੋਹਣੇ ਸੋਹਣੇ ਕਲਰ ਨੇ, ਇੰਨੇ ਸੋਹਣੇ ਸੋਹਣੇ ਕਲਰ ਨੇ। ਕਿੰਨੇ ਦਾ? ਸਿੰਗਲ ਪੀਸ ਨੜਿੰਨਵੇਂ ਦਾ ਜੀ।
ਵਾਹ
ਕੋਕੋਨਟ ਆਇਲ, ਠੀਕ ਹੈ ਜੀ, ਮੈਲਾਵਾਰ ਦਾ ਨੜਿੰਨਵੇਂ ਚ।
ਜੀ।
ਇਹ ਡੈਨਵਰ ਦਾ ਓਰੀਜਨਲ ਹੈ ਜੀ, ਪਰ ਉਹਦੇ ਵਿੱਚ ਇੱਕ ਪਰ ਹੋਊਗੀ ਵੀਰੇ, ਆਪਾਂ ਦਵਾਂਗੇ ਉਹਨੂੰ।
ਜੀ।
ਇਹ ਪਹਿਲੇ ਪੰਜ ਕਸਟਮਰਾਂ ਨੂੰ ਦਵਾਂਗੇ ਆਪਾਂ, ਪਹਿਲੇ ਪੰਜ ਕਸਟਮਰਾਂ ਨੂੰ ਦਵਾਂਗੇ, ਠੀਕ ਹੈ। ਇਹਦੇ ਦੋ ਸੌ ਵੀਹ ਰੁਪਏ ਐਮ ਆਰ ਪੀ ਹੈ ਜੀ, ਦੋ ਸੌ ਵੀਹ ਰੁਪਏ ਐਮ ਆਰ ਪੀ ਹੈ। ਜਿਹੜੀ ਸਾਡੀ ਵੀਡੀਓ ਸ਼ੇਅਰ ਕਰਕੇ ਸਾਨੂੰ ਦਿਖਾ ਕੇ ਜਾਊਗਾ, ਠੀਕ ਹੈ, ਗਰੁੱਪ ਦੇ ਵਿੱਚ, ਜਿਵੇਂ ਕਈ ਵਾਰ ਆਪਣੇ WhatsApp ਦੇ ਵਿੱਚ ਗਰੁੱਪ ਬਣੇ ਹੁੰਦੇ ਨੇ, ਸਾਰੇ ਗਰੁੱਪ 'ਚ ਸਾਨੂੰ ਐਡ ਪਾ ਕੇ ਜਾਊਗਾ ਵੀ ਸਾਡੀ ਵੀ ਆਹ ਦੇਖੋ ਜੀ, ਵੀਡੀਓ ਸ਼ੇਅਰ ਕਰਕੇ ਦਿਖਾ ਕੇ ਅਸੀਂ ਉਹਨੂੰ ਨੜਿੰਨਵੇਂ ਦੇ ਦੇਵਾਂਗੇ ਪਹਿਲੇ ਪੰਜ ਕਸਟਮਰਾਂ ਨੂੰ।
ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਦਿਖਾਵੇ ਤੁਹਾਨੂੰ। ਵਾਹ ਜੀ।
ਇਹ ਕੀ ਹੈ, ਜੇ ਆਪਾਂ ਮਾਰਕੀਟ 'ਚ ਪਤਾ ਕਰਦੇ ਹਾਂ, ਡੇਢ ਸੌ ਪੌਣੇ ਦੋ ਸੌ ਰੁਪਏ ਦੀ ਆਈਟਮ ਹੈ ਵੀਰੇ, ਠੀਕ ਹੈ।
ਹਾਂਜੀ
ਇਹ ਡਿਸਪੈਂਸਰ ਹੈ ਵੀਰੇ ਆਪਣਾ ਆਇਲ ਪਾਉਣ ਵਾਲਾ ਜੀ, ਠੀਕ ਹੈ ਜੀ।
ਜੀ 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 ਜੀ।
ਆਪਾਂ ਇਹਨੂੰ ਜਿਹੜੇ ਸਾਡੇ ਪਹਿਲੇ ਦਸ ਕਸਟਮਰ ਸਾਨੂੰ, ਜਿਵੇਂ ਉਵੇਂ ਤੁਹਾਨੂੰ ਪਹਿਲਾਂ ਕਿਹਾ ਸੀ ਮੈਂ, WhatsApp 'ਤੇ ਸਾਰੇ ਗਰੁੱਪਾਂ 'ਚ ਸਾਡੀ ਐਡ ਪਾਉਣੀ ਪਊਗੀ ਤੇ ਹਾਂਜੀ ਸ਼ੇਅਰ ਕਰਨੀ ਪਊਗੀ ਵੀਡੀਓ, ਠੀਕ ਹੈ।
ਫੇਸਬੁੱਕ, ਇੰਸਟਾ ਜੋ ਵੀ ਹੋਏਗਾ।
ਉਦੋਂ ਬਾਅਦ 'ਚੋਂ ਆਪਾਂ ਉਹਨਾਂ ਨੂੰ ਵੀਰੇ ਇਹ ਸੌ ਰੁਪਇਆ, ਵੈਸੇ ਚਲੋ ਫਿਰ ਉਹੀ ਗੱਲ ਆ ਕਿ ਡੇਢ ਸੌ ਦੋ ਸੌ ਰੁਪਏ ਦੀ ਆਈਟਮ, ਆਪਾਂ ਉਹਨਾਂ ਨੂੰ ਪੰਜਾਹ ਰੁਪਿਆਂ ਦੇ ਵਿੱਚ ਹੀ ਦੇ ਦਾਂਗੇ।
ਸਰ, ਕੀ ਕਰ ਰਹੇ ਹੋ ਤੁਸੀਂ? ਪੰਜਾਹ ਰੁਪਏ ਕਹਿ ਰਹੇ ਹੋ ਸਰ, ਲਾਈਨਾਂ ਲੱਗ ਜਾਣੀਆਂ ਨੇ।
ਕਈ ਵਾਰ ਸੋਪ ਡਿਸਪੈਂਸਰ ਚਾਹੀਦਾ ਹੁੰਦਾ ਹੈਗਾ ਜੀ, ਆਪਣੇ ਕੋਲ ਇਹ ਵੀ ਮਿਲ ਜੂਗਾ, ਇਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਦਵਾਂਗੇ ਵੀਰ ਜੀ।
ਹਾਂਜੀ ਹਾਂਜੀ ਜੀ ਸਰ।
ਉਹਨਾਂ ਨੂੰ ਦਵਾਂਗੇ ਜਿਹੜੇ ਪਹਿਲੇ ਪੰਦਰਾਂ ਕਸਟਮਰ ਸਾਨੂੰ ਵੀਡੀਓ ਸ਼ੇਅਰ ਕਰਕੇ ਦਿਖਾਣਗੇ, ਠੀਕ ਹੈ। ਇਹ ਆਪਾਂ ਉਹਨਾਂ ਨੂੰ ਵੀਹ ਰੁਪਏ 'ਚ ਹੀ ਦੇ ਦਾਂਗੇ, ਠੀਕ ਹੈ ਜੀ। ਇਹ ਆਪਣੇ ਪਹਿਲਾਂ ਵੀਹ ਕਸਟਮਰਾਂ ਨੂੰ ਦਵਾਂਗੇ ਜਿਹੜੇ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਆਪਾਂ ਉਹਨਾਂ ਨੂੰ ਇਹ ਨੜਿੰਨਵੇਂ ਦੇ ਦੇ ਦਾਂਗੇ, ਜਦ ਕਿ ਇਹ ਦੋ ਸੌ ਰੁਪਏ ਦੀ ਆਈਟਮ ਨੜਿੰਨਵੇਂ।
ਦੋ ਸੌ ਰੁਪਏ ਦੀ ਆਈਟਮ ਹੈ ਸਰ ਆਰਾਮ ਨਾਲ।
ਹਾਂਜੀ ਨਮਸਕਾਰ ਜੀ, ਬਰਨਾਲਾ ਨੜਿੰਨਵੇਂ ਤੋਂ ਬੋਲਦੇ ਹਾਂ ਜੀ। ਤੁਹਾਨੂੰ ਅੱਜ ਬਹੁਤ ਸੋਹਣੀਆਂ ਆਈਟਮਾਂ ਦਿਖਾ ਰਿਹਾ ਨਵੀਆਂ, ਪਰ ਸਾਡੇ ਕੋਲ ਹੋਰ ਬਹੁਤ ਸੋਹਣੀਆਂ ਆਈਟਮਾਂ ਆ ਗਈਆਂ। ਅੱਜ ਮੈਂ ਕਿਹਾ ਚੱਲ ਬਾਈ ਨੂੰ ਦਿਖਾ ਦਈਏ ਵੀ ਸਾਡੇ ਕੋਲ ਕੀ ਕੀ ਕੁਛ ਆ ਗਿਆ ਜੀ, ਠੀਕ ਹੈ ਜੀ।
ਜੀ ਜੀ।
ਇਹ ਅਸੀਂ ਨੜਿੰਨਵੇਂ ਦੇ ਵਿੱਚ ਹੀ ਦੇਵਾਂਗੇ ਵੀਰੇ, ਠੀਕ ਹੈ ਜੀ। ਵੀਰੇ ਇੱਕ ਆਹ ਡੱਬਾ ਹੈ ਜੀ ਸਾਡੇ ਕੋਲ, ਠੀਕ ਹੈ ਵੀਰੇ।
ਹਾਂਜੀ
ਇਹ ਚਾਰ ਪੀਸਾਂ ਦਾ ਸੈੱਟ ਹੈ ਜੀ, ਫੋਰ ਪੀਸ ਸੈੱਟ ਹੈ, ਵੱਡਾ ਛੋਟਾ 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 ਛੋਟਾ, ਚਾਰ ਪੀਸਾਂ ਦਾ ਸੈੱਟ ਹੈ, ਨੜਿੰਨਵੇਂ ਦੇ ਵਿੱਚ ਦੇਵਾਂਗੇ, ਨੜਿੰਨਵੇਂ ਦੇ ਵਿੱਚ ਦੇਵਾਂਗੇ, ਠੀਕ ਹੈ।
ਜੀ ਜੀ ਜੀ
ਇੱਕ ਗੱਲ ਹੋਰ ਦੱਸਦਾ ਵੀਰੇ, ਇਹਦੇ ਵਿੱਚ ਮਾਡਲ ਆਈ ਨਹੀਂ ਹੈਗਾ ਵੀ ਇੱਕ ਡੱਬਾ ਦੇਵਾਂਗੇ, ਤੁਹਾਨੂੰ ਕਲਰ ਹੋਰ ਦਿਖਾਉਂਦੇ ਆ।
ਜੀ।
ਇੱਕ ਆ ਗਿਆ ਜੀ
ਇਹ ਵੀ ਚਾਰ ਪੀਸ ਦਾ ਸੈੱਟ ਜੀ।
ਚਾਰ ਪੀਸਾਂ ਦਾ ਸੈੱਟ ਜੀ।
ਜੀ।
ਇੱਕ ਆਹ ਡੱਬਾ ਆ ਗਿਆ ਵੀਰੇ, ਫੋਰ ਪੀਸ ਸੈੱਟ ਹੈ ਇਹ ਵੀ। ਆ ਦੇਖੋ, ਕਈ ਵਾਰ ਕਸਟਮਰ ਨੂੰ ਆਏ ਹੁੰਦਾ ਨਾ ਵੀ ਵੀਰਾ ਸ਼ਾਇਦ ਇੱਕ ਪੀਸ ਦਿਖਾ ਕੇ ਦਿਖਾਈ ਜਾਂਦਾ। ਆ ਦੇਖੋ ਜੀ, ਇੱਕ ਦੋ ਤਿੰਨ ਚਾਰ, ਹਾਂਜੀ ਚਾਰ ਪੀਸਾਂ ਦਾ ਸੈੱਟ ਹੋਊਗਾ, ਨੜਿੰਨਵੇਂ ਦੇ ਵਿੱਚ ਹੋਊਗਾ ਵੀਰੇ, ਠੀਕ ਹੈ ਜੀ।
ਅੱਛਾ ਜੀ ਜੀ।
ਇੱਕ ਨਾ ਸਾਡੇ ਕੋਲ ਬਾਲ ਪਾਉਣ ਵਾਲੇ ਡਸਟਬਿਨ ਬੜੇ ਦੀ ਕਸਟਮਰ ਦੀ ਡਿਮਾਂਡ ਹੁੰਦੀ ਹੈ ਲੇਡੀਜ਼ ਦੇ। ਸਾਡੇ ਕੋਲ ਇੱਕ ਆ ਗਿਆ ਜੀ ਸ਼ਕਤੀ ਦਾ ਡਸਟਬਿਨ ਆ ਵੀਰੇ, ਛੋਟਾ ਡਸਟਬਿਨ ਆ, ਪੰਜਾਹ ਰੁਪਏ ਦੇ ਵਿੱਚ ਦਵਾਂਗੇ ਜੀ, ਪੰਜਾਹ ਰੁਪਏ ਚ ਦਵਾਂਗੇ ਜੀ, ਪੰਜਾਹ ਚ ਦਵਾਂਗੇ ਜੀ, ਪੰਜਾਹ ਚ।
ਸਰ, ਪੰਜਾਹ ਕਹਿ ਰਹੇ ਹੋ ਤੁਸੀਂ?
ਇੱਕ ਵੀਰ ਜੀ ਆਪਣੇ ਆਪ ਫਲਾਵਰ ਦੀ ਰੇਂਜ ਬੜੀ ਸੋਹਣੀ ਆਈ ਹੈ ਸਾਡੇ ਕੋਲ। ਇੱਕ ਗੱਲ ਹੋਰ ਹੈ, ਜਿਹੜਾ ਫਲਾਵਰ ਦਾ ਕੱਪੜਾ ਹੋਊਗਾ ਸਾਰਾ ਵੀਰੇ ਵੈਲਵਟ ਲੱਗਿਆ ਹੋਊਗਾ, ਨੜਿੰਨਵੇਂ ਦਾ ਇੱਕ ਪੀਸ ਦਵਾਂਗੇ ਜੀ, ਨੜਿੰਨਵੇਂ ਦਾ ਸਿੰਗਲ ਪੀਸ ਦਵਾਂਗੇ ਜੀ।
ਜੀ ਜੀ।
ਇਹਦੇ ਵਿੱਚ ਕਲਰ ਬੜੇ ਸੋਹਣੇ ਆਏ ਨੇ, ਤੁਸੀਂ ਇੱਧਰ ਦਿਖਾ ਦਿਓ ਜੀ, ਮਾੜਾ ਕੈਮਰਾ ਮਾਰ ਕੇ ਦਿਖਾਓ ਵੀਰ ਜੀ।
ਵਾਓ।
ਆਈਟਮ ਆਈਆਂ ਨੇ। ਤੇ ਦੂਸਰੀ ਗੱਲ ਕੀ ਹੈ ਵੀਰੇ, ਇੱਕ ਆ ਦੇਖੋ ਜੀ।
ਡਰਾਈ ਫਰੂਟ ਟਰੇ ਆ ਗਈ ਸਰ ਇਹ ਤਾਂ।
ਹਾਂਜੀ, ਡਰਾਈ ਫਰੂਟ ਨੜਿੰਨਵੇਂ ਦੇ ਵਿੱਚ ਦਵਾਂਗੇ ਜੀ, ਨੜਿੰਨਵੇਂ ਦੇ ਵਿੱਚ ਦਵਾਂਗੇ ਜੀ।
ਵਾਓ,
ਇਹ ਸਿਸਟਮ ਤੁਹਾਨੂੰ ਮੈਂ ਦੱਸਦਾ, ਇਹ ਤਿੰਨ ਪੀਸਾਂ ਨਾ ਤਿੰਨ ਦਰਾਜ਼ਾਂ ਵਾਲਾ ਸੌ ਰੁਪਏ 'ਚ ਵੇਚ ਦਿੰਦੇ ਸੀ, ਤੇਰਾ ਭਾਈ ਚਾਰ ਪੀਸਾਂ ਨਾਲ ਲਿਆਇਆ, ਨੜਿੰਨਵੇਂ 'ਚ ਦਵਾਂਗੇ।
ਇਹ ਵੀ 99 ਜੀ। ਵਾਓ
ਪੂਰੀ ਟੌਪ ਦੀ ਆਈਟਮ ਦਵਾਂਗੇ, ਪੂਰੀ ਟੌਪ। ਦੇਖੋ ਵੀਰ ਜੀ, ਕੱਲੇ ਕੱਲੇ ਤੇ ਕੁੰਡਾ ਲੱਗਿਆ ਹੋਇਆ। ਇਹ ਤਾਂ ਵੀਰੇ ਤੂੰ ਚੀਜ਼ਾਂ ਪੂਰੀਆਂ ਸਿਰਾ ਦਵਾਂਗੇ, ਪੂਰੀਆਂ ਸਿਰਾ।
ਸਰ, ਬਹੁਤ ਬਹੁਤ ਸੋਹਣੇ ਸੋਹਣੇ ਆਈਟਮਾਂ ਨੇ ਸਰ।
ਇੱਕ ਲੇਡੀ ਦੀ ਬੜੀ ਡਿਮਾਂਡ ਹੁੰਦੀ ਆ ਰੀਲਾਂ ਵਾਲਾ ਡੱਬਾ ਐਂ ਫੜ ਕੇ, ਸੰਗਮ ਕੰਪਨੀ ਦਾ ਵੀ ਨੜਿੰਨਵੇਂ ਚ ਦਵਾਂਗੇ ਜੀ।
ਜੀ।
ਇੱਕ ਨਾ ਵੀਰੇ ਆਪਣੇ ਕੋਲ ਪੀੜ੍ਹੀ ਆ ਗਈ,
ਇਹ ਕਿਹੜੀ ਪੀੜ੍ਹੀ ਹੈ ਜੀ? ਨਵੀਂ ਤੇ ਆਂਦੀ ਜੀ?
ਇਹ ਨਵੇਂ ਡਿਜ਼ਾਈਨ ਦੀ ਆ, ਸਾਰੇ ਬਰਨਾਲੇ ਚ ਨਹੀਂ ਹੋਣੀ, ਆਪਣੇ ਕੋਲ ਨੜਿੰਨਵੇਂ ਚ ਦਵਾਂਗੇ ਜੀ।
ਵਾਓ
ਠੀਕ ਹੈ ਜੀ। ਇੱਕ ਆ ਗਿਆ ਵੀਰੇ ਪੈਨ ਸਟੈਂਡ ਆ ਗਿਆ, ਜਾਂ ਬ੍ਰਸ਼ ਸਟੈਂਡ ਲਾ ਲਓ, ਪੈਨ ਸਟੈਂਡ ਲਾ ਲਓ, ਇਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਦੇਣਾਂਗੇ।
ਜੀ ਸਰ।
ਔਰ ਦੂਸਰੀ ਗੱਲ ਕੀ ਹੈ ਵੀਰੇ, ਨਕੋਡਾ ਕੰਪਨੀ ਦਾ ਦੋ ਸੌ ਰੁਪਏ ਐਮ ਆਰ ਪੀ, ਪਰ ਆਪਾਂ ਨੜਿੰਨਵੇਂ ਚ ਦਵਾਂਗੇ ਜੀ।
ਜੀ ਸਰ।
ਇੱਕ ਆਪਣੇ ਕੋਲ ਆ ਡਸਟਬਿਨ ਆ ਗਿਆ ਜੀ, ਜੇ ਪੀ ਕੰਪਨੀ ਦਾ ਡਸਟਬਿਨ ਹੋਊਗਾ ਵੀਰੇ, ਜੇ ਪੀ ਕੰਪਨੀ ਦਾ ਡਸਟਬਿਨ ਨੜਿੰਨਵੇਂ ਚ ਦਵਾਂਗੇ, ਜੇ ਕੋਈ ਦੇ ਦੇ ਤਾਂ ਵੀ ਸਾਡੀ ਜ਼ਿੰਮੇਵਾਰੀ ਹੈ।
ਸਰ, ਜੇਪੀ ਕੰਪਨੀ ਕਹਿ ਰਹੇ ਹੋ ਤੁਸੀਂ?
ਹਾਂਜੀ, ਜੇ ਪੀ ਦਾ ਦਵਾਂਗੇ, ਬਾਲ ਪਾਉਣ ਵਾਲੀ ਹੈ ਜੀ ਡਸਟਬਿਨ। ਠੀਕ ਹੈ ਜੀ। ਚੋਪਰ ਆ ਗਿਆ ਜੀ, ਇਹ ਵੀ ਨੜਿੰਨਵੇਂ ਦੇ ਵਿੱਚ ਦਵਾਂਗੇ ਵੀਰੇ।
ਜੀ
ਇੱਕ ਨਾ ਵੀਰੇ ਤੁਹਾਨੂੰ ਮੈਂ ਹੋਰ ਦੱਸਦਾ, ਇੱਕ ਕੰਪਨੀਆਂ ਨਮਕਦਾਨੀ ਦੀਆਂ ਬੜੀਆਂ ਵਧੀਆ ਵਿਕੀ ਜਾਂਦੀਆਂ ਨੇ, ਹੋਰ ਵਿਕੀ ਜਾਂਦੀਆਂ ਨੇ। ਆਪਣੇ ਕੋਲ ਇਸ ਵਾਰ ਐਚ ਪੀ ਐਸ ਕੰਪਨੀ ਦੀ ਆਈ ਹੈ, ਐਚ ਪੀ ਐਸ, ਠੀਕ ਹੈ, ਨੜਿੰਨਵੇਂ ਦੇ ਵਿੱਚ ਦਵਾਂਗੇ, ਕੋਈ ਦੇ ਕੇ ਦਿਖਾਵੇ ਜੀ, ਪੂਰੀ ਟੌਪ ਦੀ ਹੈ।
ਜੀ
ਇੱਕ ਚੀਜ਼ ਹੋਰ ਦਿਖਾਵਾਂ ਜੀ, ਇਹ ਕਹਿੰਦਾ ਇਹ ਦੇਖਣ ਨੂੰ ਐਂ ਲੱਗਦਾ ਜਿਵੇਂ ਡਾਇਮੰਡ ਹੀਰਾ ਹੁੰਦਾ ਹੈ ਨਾ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਇਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਲੈ ਕੇ ਆਏ ਡਰਾਈ ਫਰੂਟ।
ਇਹ ਵੀ ਨਮਕਦਾਨੀ ਨਵੀਂ ਆਈ ਜੀ?
ਨਹੀਂ ਨਹੀਂ, ਨਮਕਦਾਨੀ ਨਹੀਂ ਵੀਰੇ, ਡਰਾਈ ਫਰੂਟ ਵਾਸਤੇ ਆਇਆ ਗਾ।
ਅੱਛਾ, ਡਰਾਈ ਫਰੂਟ ਵਾਸਤੇ ਆਈ ਹੈ ਸਰ।
ਹਾਂਜੀ, ਇਹ ਵੀ ਨੜਿੰਨਵੇਂ ਦੇ ਵਿੱਚ ਹੀ ਦਵਾਂਗੇ ਵੀਰੇ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ ਵੀਰੇ, ਇੱਕ ਸਾਡੇ ਕੋਲ ਆ ਗਿਆ ਜੀ, ਇਹ ਵੀ ਨਮਕਦਾਨੀ ਆ ਗਈ ਕਲਰਫੁੱਲ, ਕਸਟਮਰ ਦੀ ਡਿਮਾਂਡ ਤੇ ਵੀ ਕਲਰਫੁੱਲ ਹੋਵੇ, ਕਲਰਫੁੱਲ ਲਿਆਤਾ, ਵੀ ਨੜਿੰਨਵੇਂ ਦੇ ਵਿੱਚ ਦਵਾਂਗੇ, ਪੂਰੀ ਏ ਕਲਾਸ ਚੀਜ਼ ਹੋਊਗੀ।
ਓਕੇ,
ਇੱਕ ਆਪਣੇ ਕੋਲ ਆਹ ਚੀਜ਼ ਆ ਗਈ ਵੀਰੇ, ਚੋਪਰ ਪਹਿਲਾਂ ਧਾਗੇ ਖਿੱਚਣ ਵਾਲਾ ਵੀ ਆਂਦਾ ਸੀ, ਇੱਕ ਤੁਹਾਨੂੰ ਦੂਸਰਾ ਵੀ ਦਿਖਾਤਾ, ਇੱਕ ਆਪਾਂ ਇਹ ਵੀ ਲਿਆਤਾ, ਇਹ ਵੀ ਨੜਿੰਨਵੇਂ ਦੇ ਵਿੱਚ ਦਵਾਂਗੇ ਵੀਰੇ, ਪੂਰੀ ਟੌਪ ਦੀ ਏ ਕਲਾਸ ਕੁਆਲਿਟੀ ਹੋਊ। ਇਹ ਆ ਗਈ ਵੀਰੇ ਇੱਕ ਸੌ ਨੜਿੰਨਵੇਂ ਦੇ ਵਿੱਚ।
ਇੱਕ ਸੌ ਨੜਿੰਨਵੇਂ ਦੀ ਹੈ।
ਹਾਂਜੀ, ਜੀ ਦੇ ਦਾਂਗੇ ਵੀਰੇ, ਤਿੰਨ ਟਰੇਆਂ ਦਾ ਸੈੱਟ ਹੈ, ਨੜਿੰਨਵੇਂ ਦੇ ਵਿੱਚ ਦੇ ਦਾਂਗੇ ਵੀਰੇ। ਤੇ ਦੂਸਰੀ ਗੱਲ ਦੱਸ ਦਾਂਗਾ ਵੀਰੇ, ਜਿਵੇਂ ਹੁਣ ਆਹ ਵਾਲੀ ਚੀਜ਼ ਆਈ ਹੈ ਸਾਡੇ ਕੋਲ, ਫਲਾਵਰ ਨੇ, ਠੀਕ ਹੈ।
ਹਾਂਜੀ।
ਇਹ ਮਾਰਕੀਟ 'ਚ ਵੀਰੇ ਪਤਾ ਕਰੋਗੇ, ਇਹਦੇ ਵਿੱਚ ਨਾ ਕਲਰ ਬਹੁਤ ਨੇ, ਮੈਂ ਦਿਖਾਉਣਾ ਇੱਕ ਮਿੰਟ। ਆਹ ਕਲਰ ਨੇ ਇਹਦੇ ਵਿੱਚ, ਇੰਨੇ ਸੋਹਣੇ ਸੋਹਣੇ ਕਲਰ ਨੇ, ਇੰਨੇ ਸੋਹਣੇ ਸੋਹਣੇ ਕਲਰ ਨੇ। ਕਿੰਨੇ ਦਾ? ਸਿੰਗਲ ਪੀਸ ਨੜਿੰਨਵੇਂ ਦਾ ਜੀ, ਸਿੰਗਲ ਪੀਸ ਨੜਿੰਨਵੇਂ ਦਾ ਦਵਾਂਗੇ ਵੀਰੇ।
ਵਾਓ, 99 ਦਾ।
ਤੇ ਦੂਸਰੀ ਗੱਲ ਤੁਹਾਨੂੰ ਮੈਂ ਇੱਕ ਹੋਰ ਦੱਸ ਦਿੰਦਾ ਵੀਰੇ, ਜਿਵੇਂ ਕੋਕੋਨਟ ਆਇਲ ਹੁੰਦਾਗਾ, ਠੀਕ ਹੈ, ਜੇ ਨੜਿੰਨਵੇਂ store ਤੇ ਆਪਾਂ ਕਿਤੇ ਵੀ ਦੇਖ ਲਿਆਂਗੇ ਜੀ, ਕੋਈ ਤਿੰਨ ਸੌ ਗ੍ਰਾਮ ਦਾ ਦੇ ਦਿੰਦਾ, ਕੋਈ ਚਾਰ ਸੌ ਗ੍ਰਾਮ ਦਾ ਦਿੰਦਾ, ਪਰ ਤੇਰਾ ਭਾਈ ਪੰਜ ਸੌ ਗ੍ਰਾਮ ਦਾ ਦਊਗਾ, ਉਹ ਵੀ ਤੁਹਾਨੂੰ ਦਿਖਾਉਣਾ। ਕੋਕੋਨਟ ਆਇਲ, ਠੀਕ ਹੈ ਜੀ, ਮੈਲਾਬਾਰ ਦਾ ਨੜਿੰਨਵੇਂ ਚ, ਨੜਿੰਨਵੇਂ ਚ ਦਵਾਂਗੇ ਜੀ, ਨੜਿੰਨਵੇਂ ਚ।
ਜੀ।
ਤੁਹਾਨੂੰ ਦੂਸਰੀ ਗੱਲ ਕੀ ਹੈ ਜੀ, ਇੱਕ ਸੌ ਪੈਂਹਠ ਰੁਪਏ ਐਮ ਆਰ ਪੀ ਹੈ ਵੀਰੇ।
ਸਰ, ਮਾਰਕੀਟ ਦੇ ਇੱਕ ਸੌ ਪੈਂਹਠ, ਲੋਕ ਲਾਸਟ ਪ੍ਰਿੰਟ ਰੇਟ ਹੀ ਲਾ ਰਹੇ ਨੇ ਸਰ।
ਵੀਰੇ ਪਤਾ ਵੀਰੇ ਨਹੀਂ, ਮੈਂ ਤੁਹਾਨੂੰ ਉਹੀ ਦੱਸ ਦਾਂਗਾ ਮਾਰਕੀਟ ਦੇ ਵਿੱਚ ਕੀ ਹੈਗਾ। ਇਹ ਤੁਹਾਨੂੰ ਕੀ ਅਲੱਗ ਡੇਢ ਸੌ ਰੁਪਏ ਦੇ ਦੂੰ, ਆਪਾਂ ਕਹਿੰਦਾ ਵੀ ਯਾਰ ਅੱਧਾ ਕਿਲੋ ਦਾ ਡੇਢ ਸੌ ਦੇ ਦੇ, ਕੋਈ ਗੱਲ ਨਹੀਂ, ਵਧੀਆ ਬੱਲੇ ਬੱਲੇ ਹੋ ਗਈ।
ਜੀ।
ਤੁਹਾਨੂੰ ਹੋਰ ਚੀਜ਼ਾਂ ਦਿਖਾਉਣਾ ਇੱਕ ਮਿੰਟ। ਇੱਕ ਡੈਨਵਰ ਦਾ ਆਪਣੇ ਕੋਲ ਪਾਊਡਰ ਆਇਆ ਵੀਰ ਜੀ, ਠੀਕ ਹੈ, ਡੈਨਵਰ ਦਾ ਪਾਊਡਰ ਆਇਆ ਹੈਗਾ ਵੀਰੇ, ਪਾਊਡਰ ਹੈ ਇਹ।
ਜੀ। ਜੀ।
ਪਤਾ ਕੀ ਹੈ ਵੀਰੇ, ਜੇ ਆਪਾਂ ਇੱਕ ਸਿੰਗਲ ਪੀਸ ਤੇ ਦੇਖਦੇ ਹਾਂ, ਇਹਦੇ ਨੜਿੰਨਵੇਂ ਐਮ ਆਰ ਪੀ ਹੈ ਸਿੰਗਲ ਪੀਸ ਦੀ।
ਜੀ।
ਆਪਾਂ ਇੱਕ ਨਾਲ ਇੱਕ ਫ੍ਰੀ ਹੈ, ਆਪਾਂ ਨੜਿੰਨਵੇਂ ਚ ਦੇਵਾਂਗੇ, ਠੀਕ ਹੈ ਜੀ।
ਵਾਓ।
ਇਹ ਡੈਨਵਰ ਦਾ ਓਰੀਜਨਲ ਹੈ ਜੀ, ਪਰ ਉਹਦੇ ਵਿੱਚ ਇੱਕ ਪਰ ਹੋਊਗੀ ਵੀਰੇ, ਆਪਾਂ ਦਵਾਂਗੇ ਉਹਨੂੰ, ਇਹ ਪਹਿਲੇ ਪੰਜ ਕਸਟਮਰਾਂ ਨੂੰ ਦਵਾਂਗੇ ਆਪਾਂ, ਪਹਿਲੇ ਪੰਜ ਕਸਟਮਰਾਂ ਨੂੰ ਦਵਾਂਗੇ, ਠੀਕ ਹੈ।
ਜੀ।
ਇਹਦੇ ਦੋ ਸੌ ਵੀਹ ਰੁਪਏ ਐਮ ਆਰ ਪੀ ਹੈ ਜੀ, ਦੋ ਸੌ ਵੀਹ ਰੁਪਏ ਐਮ ਆਰ ਪੀ ਹੈ। ਜਿਹੜੀ ਸਾਡੀ ਵੀਡੀਓ ਸ਼ੇਅਰ ਕਰਕੇ ਸਾਨੂੰ ਦਿਖਾ ਕੇ ਜਾਊਗਾ, ਠੀਕ ਹੈ, ਗਰੁੱਪ ਦੇ ਵਿੱਚ, ਜਿਵੇਂ ਕਈ ਵਾਰ ਆਪਣੇ WhatsApp ਦੇ ਵਿੱਚ ਗਰੁੱਪ ਬਣੇ ਹੁੰਦੇ ਨੇ, ਸਾਰੇ ਗਰੁੱਪ 'ਚ ਸਾਨੂੰ ਐਡ ਪਾ ਕੇ ਜਾਊਗਾ ਵੀ ਸਾਡੀ ਵੀ ਆਹ ਦੇਖੋ ਜੀ, ਵੀਡੀਓ ਸ਼ੇਅਰ ਕਰਕੇ ਦਿਖਾ ਕੇ ਅਸੀਂ ਉਹਨੂੰ ਨੜਿੰਨਵੇਂ ਦੇ ਦੇਵਾਂਗੇ ਪਹਿਲੇ ਪੰਜ ਕਸਟਮਰਾਂ ਨੂੰ।
ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਦਿਖਾਵੇ ਤੁਹਾਨੂੰ। ਵਾਹ ਜੀ।
ਇੱਕ ਵੀਰ ਜੀ ਸੋਨੇ ਨਾਮ ਬੜਾ ਸੁਣਿਆ ਹੋਊਗਾ, ਪੈਰਾਸ਼ੂਟ, ਠੀਕ ਹੈ ਜੀ, ਦੋ ਸੌ ਪੈਂਹਠ ਰੁਪਏ ਐਮ ਆਰ ਪੀ, ਪਰ ਤੇਰਾ ਭਾਈ ਇਹਨੂੰ ਨੜਿੰਨਵੇਂ ਚ ਦੇ ਦੂਗਾ।
ਹਾਂਜੀ।
ਬਾਕੀ ਇਹਦੇ ਵਿੱਚ ਕੀ ਆ, ਸਾਡੇ ਕੋਲ ਬਹੁਤ ਫਲੇਵਰ ਨੇ, ਠੀਕ ਹੈ, ਪਰ ਦਵਾਂਗੇ ਆਪਾਂ ਵੀਰੇ ਨੜਿੰਨਵੇਂ ਦੇ ਵਿੱਚ।
ਜੀ।
ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਦਿਖਾਵਾਂਗੇ, ਸਾਡੇ ਕੋਲ ਬਥੇਰਾ ਕੁਛ ਆਇਆ ਹੋਇਆ ਵੀਰੇ। ਇੱਕ ਨਾ ਕਈ ਵਾਰ ਕਸਟਮਰ ਨੂੰ ਡਿਮਾਂਡ ਸੀ ਸਾਡੀ ਟੋਇਲਟ ਰੋਲ, ਸਾਡੇ ਕੋਲ ਟੋਇਲਟ ਰੋਲ ਵੀ ਮਿਲ ਜਾਂਦੇ ਨੇ, ਸਾਡੇ ਕੋਲ ਬਹੁਤ ਸੋਹਣੀਆਂ ਆਈਟਮਾਂ ਨੇ। ਆਹ ਦੇਖੋ ਵੀਰ ਜੀ, ਇਹਦੇ ਵਿੱਚ ਵਾਈਟ ਤੇ ਬਲੈਕ ਕਲਰ ਆਏਗਾ, ਇਹ ਵੀ ਅਸੀਂ ਨੜਿੰਨਵੇਂ ਦੇ ਵਿੱਚ ਦਿੰਦੇ ਆਂਗੇ ਜੀ, ਨੜਿੰਨਵੇਂ ਦੇ ਵਿੱਚ ਦਵਾਂਗੇ ਵੀਰੇ।
ਜੀ।
ਕੀ ਸਟੈਂਡ ਚਾਹੀਦਾ ਹੁੰਦਾ ਜੀ, ਨੜਿੰਨਵੇਂ ਚ ਦਵਾਂਗੇ ਜੀ, ਬੜੇ ਸੋਹਣੇ ਕੀ ਸਟੈਂਡ ਨੇ, ਨੜਿੰਨਵੇਂ ਦੇ ਵਿੱਚ ਦਵਾਂਗੇ ਜੀ।
ਜੀ। ਜੀ।
ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ, ਲੇਡੀਜ਼ ਨੂੰ ਬੜੀ ਵਧੀਆ, ਚਲੋ ਡਿਮਾਂਡ ਸੀ ਇਹ ਵੀ ਚੀਜ਼ ਦੀ, ਹੋਰ ਦਵਾਂਗੇ। ਤੁਸੀਂ ਕਹੋਗੇ ਵੀ ਮੋਨੂ ਨਵੀਆਂ ਨਵੀਆਂ ਆਈਟਮਾਂ ਕੱਢ ਕੱਢ ਪਤਾ ਨਹੀਂ ਕਿਉਂ ਮੂਹਰੇ ਧਰੀ ਜਾਂਦਾ, ਤੁਹਾਨੂੰ ਮੈਂ ਹੋਰ ਦੱਸਦਾ। ਪਰ ਇਹ ਆਫਰ ਇਹ ਉਹ ਪੰਜ ਕਸਟਮਰਾਂ ਵਾਸਤੇ ਸੀਗੀ, ਜਿਹੜੀ ਆਪਾਂ ਇਹ ਆਫਰ ਦਵਾਂਗੇ ਇਹ ਆਪਾਂ ਪਹਿਲੇ ਦਸ ਕਸਟਮਰਾਂ ਵਾਸਤੇ ਦਵਾਂਗੇ, ਦਸਾਂ ਨੂੰ ਦਵਾਂਗੇ, ਠੀਕ ਹੈ ਜੀ।
ਪਹਿਲੇ ਦਸ ਨੂੰ ਦੇਤੀ ਜੀ। ਜੀ।
ਇਹ ਕੀ ਹੈ, ਜੇ ਆਪਾਂ ਮਾਰਕੀਟ 'ਚ ਪਤਾ ਕਰਦੇ ਹਾਂ ਡੇਢ ਸੌ ਪੌਣੇ ਦੋ ਸੌ ਰੁਪਏ ਦੀ ਆਈਟਮ ਹੈ ਵੀਰੇ, ਠੀਕ ਹੈ।
ਹਾਂਜੀ।
ਇਹ ਡਿਸਪੈਂਸਰ ਹੈ ਵੀਰੇ ਆਪਣਾ ਆਇਲ ਪਾਉਣ ਵਾਲਾ ਜੀ, ਠੀਕ ਹੈ ਜੀ।
ਜੀ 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 ਜੀ।
ਆਪਾਂ ਇਹਨੂੰ ਜਿਹੜੇ ਸਾਡੇ ਪਹਿਲੇ ਦਸ ਕਸਟਮਰ ਸਾਨੂੰ, ਜਿਵੇਂ ਉਵੇਂ ਤੁਹਾਨੂੰ ਪਹਿਲਾਂ ਕਿਹਾ ਸੀ ਮੈਂ WhatsApp ਤੇ ਸਾਰੇ ਗਰੁੱਪਾਂ 'ਚ ਸਾਡੀ ਐਡ ਪਾਉਣੀ ਪਊਗੀ ਤੇ ਹਾਂਜੀ ਸ਼ੇਅਰ ਕਰਨੀ ਪਊਗੀ ਵੀਡੀਓ, ਠੀਕ ਹੈ।
ਫੇਸਬੁੱਕ, ਇੰਸਟਾ ਜੋ ਵੀ ਹੋਏਗਾ।
ਉਦੋਂ ਬਾਅਦ 'ਚੋਂ ਆਪਾਂ ਉਹਨਾਂ ਨੂੰ ਵੀਰੇ ਇਹ ਸੌ ਰੁਪਇਆ, ਵੈਸੇ ਚਲੋ ਫਿਰ ਉਹੀ ਗੱਲ ਹੈ ਕਿ ਡੇਢ ਸੌ ਦੋ ਸੌ ਰੁਪਏ ਦੀ ਆਈਟਮ ਆਪਾਂ ਉਹਨਾਂ ਨੂੰ ਪੰਜਾਹ ਰੁਪਿਆਂ ਦੇ ਵਿੱਚ ਹੀ ਦੇ ਦਾਂਗੇ,
ਸਰ, ਕੀ ਕਰ ਰਹੇ ਹੋ ਤੁਸੀਂ? ਪੰਜਾਹ ਰੁਪਏ ਕਹਿ ਰਹੇ ਹੋ ਸਰ, ਲਾਈਨਾਂ ਲੱਗ ਜਾਣੀਆਂ ਨੇਗੀਆਂ।
ਬਸ ਪੰਜਾਹ ਰੁਪਏ ਦੀ ਦਵਾਂਗੇ ਜੀ। ਪਰ ਸੋਪ ਡਿਸਪੈਂਸਰ ਚਾਹੀਦਾ ਹੁੰਦਾ ਹੈਗਾ ਜੀ, ਆਪਣੇ ਕੋਲ ਇਹ ਵੀ ਮਿਲ ਜੂਗਾ, ਇਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਦਵਾਂਗੇ ਜੀ।
ਹਾਂਜੀ ਹਾਂਜੀ। ਜੀ ਸਰ।
ਪੂਰੀ ਟੌਪ ਦੀ ਆਈਟਮ ਹੋਊਗੀ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਦਾ ਵੀਰੇ, ਸਾਡੇ ਕੋਲ ਮੈਟ ਨੇ। ਪਹਿਲਾਂ ਮੈਟ ਕੀ ਸੀਗਾ, ਜਿਵੇਂ ਹੁਣ ਆਸੇ ਪਾਸੇ ਵਾਲੇ ਮੈਟ ਵੇਚ ਜਮਾ ਪਤਲਾ ਮੈਟ ਵੇਚਦੇ ਨੇ ਜੀ। ਜਿਹੜਾ ਹੁਣ ਆਪਣੇ ਕੋਲ ਮੈਟ ਆਇਆਗਾ ਐਡਾ ਤਕੜਾ ਮੈਟ ਆਇਆ, ਤੁਹਾਨੂੰ ਮੈਟ ਦਿਖਾਉਂਦੇ ਆ ਵੀਰੇ, ਇੱਕ ਮਿੰਟ ਖੜੋ ਜੀ।
ਆਹ ਦੇਖੋ ਵੀਰ ਜੀ,
ਵਾਓ
ਕੋਈ ਦੇ ਕੇ ਦਿਖਾਵੇ, ਨੜਿੰਨਵੇਂ ਦਾ ਸਿੰਗਲ ਪੀਸ ਦਵਾਂਗੇ ਜੀ। ਤੁਹਾਨੂੰ ਹੁਣ ਮੋਟਾ ਮੈਟ ਵੀ ਦਿਖਾਣਾ ਵੀ ਸਾਡੇ ਕੋਲ ਕੀ ਕੀ ਕੁਛ ਹੈ।
ਜੀ
ਆਹ ਦੇਖੋ,
ਜੀ।
ਐਡਾ ਮੋਟਾ ਮੈਟ ਹੈ, ਨੜਿੰਨਵੇਂ ਦੇ ਵਿੱਚ ਹੀ ਦਵਾਂਗੇ।
ਸਰ, ਮਜ਼ਾਕ ਨਾ ਕਰੋ ਤੁਸੀਂ, ਡੇਢ ਸੌ ਔਰ ਦੋ ਸੌ ਡੇਢ ਸੌ ਰੁਪਏ ਵਾਲੀ ਆਈਟਮ ਹੈ ਸਰ ਜਿਹੜੀ ਨਾਈਨਟੀਨ ਕਹਿ ਰਹੇ ਹੋ।
ਸੋਨੂੰ ਮੈਂ ਗੱਲ ਸੋਨੂੰ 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 ਮੈਂ ਇੱਕ ਗੱਲ ਦੱਸਾਂ ਵੀਰੇ, ਜਾਨ ਕੱਢ ਦਾਂਗੇ ਆਪਾਂ, ਤੂੰ ਦੇਖੀ ਚੱਲ।
ਜੀ
ਜਿਹੜਾ ਕਹਿੰਦਾ ਨਾ ਵੀ ਇੰਨੇ ਦੀ ਨਹੀਂ, ਇੰਨੇ ਦੀ ਆ, ਇੰਨੇ ਦੀ ਨਹੀਂ, ਇੰਨੇ ਦੀ ਆ।
ਜੀ ਜੀ।
ਇੱਕ ਆਹ ਚੀਜ਼ ਦੇਖੋ, ਇਹ ਵੀ ਆਪਾਂ ਨੜਿੰਨਵੇਂ ਦਾ ਸਿੰਗਲ ਪੀਸ ਦਵਾਂਗੇ, ਸਿਰਾ ਚੀਜ਼ ਹੋਊਗੀ ਜੀ।
ਵਾਓ, ਠੀਕ ਹੈ ਜੀ।
ਇੱਕ ਚੀਜ਼ ਸਾਡੇ ਕੋਲ ਇੱਕ ਆਈ ਆ ਜੀ ਸਾਡੇ ਕੋਲ,
ਆ ਗਈ, ਆ ਗਈ ਸਰ, ਗੇਮ ਜੀ ਲਿਆਈ ਨਵੀਂ।
ਗੇਮ ਨਹੀਂ ਹੈਗੀ ਜੀ, ਇਹ ਸਾਬਣਦਾਨੀ ਆ ਵੀਰੇ, ਦੋਨੇ ਪਾਸੇ ਸਾਬਣ ਰੱਖੀ ਜਾਊ, ਵਿਚਾਲੇ ਬ੍ਰਸ਼ ਸਟੈਂਡ ਆ ਜੀ।
ਵਾਓ।
ਠੀਕ ਆ। ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ ਨਾ, ਇਹ ਜਿਹੜੀ ਉਹ ਪਹਿਲਾਂ ਇੱਕ ਆਪਾਂ ਪੰਜ ਕਸਟਮਰਾਂ ਨੂੰ ਕਿਹਾ ਸੀ ਦਸ ਹੋ ਗਈ ਸੀ ਨਾ ਜੀ, ਹੁਣ ਆਪਾਂ ਕਰ ਦਾਂਗੇ ਪੰਦਰਾਂ, ਪੰਦਰਾਂ ਨੂੰ ਕਰਾਂਗੇ।
ਪੰਜ ਦਸ ਹੋ ਗਈ ਜੀ। ਅੱਛਾ, ਪੰਦਰਾਂ ਬੰਦਿਆਂ ਨੂੰ ਕਰ ਦੇਣੀ ਹੈ ਜੀ।
ਇਹ ਆਪਾਂ ਵੀਰ ਜੀ ਉਹਨਾਂ ਨੂੰ ਦਵਾਂਗੇ ਜਿਹੜੇ ਪਹਿਲੇ ਪੰਦਰਾਂ ਕਸਟਮਰ ਸਾਨੂੰ ਵੀਡੀਓ ਸ਼ੇਅਰ ਕਰਕੇ ਦਿਖਾਣਗੇ, ਠੀਕ ਹੈ। ਇਹ ਆਪਾਂ ਉਹਨਾਂ ਨੂੰ ਵੀਹ ਰੁਪਏ 'ਚ ਹੀ ਦੇ ਦਾਂਗੇ,
ਫ੍ਰੀ ਹੋ ਗਿਆ ਸਰ ਫਿਰ ਤਾਂ, ਵੀਹ ਰੁਪਏ ਤਾਂ ਫ੍ਰੀ ਹੋ ਗਈ ਸਰ।
ਵੀਹ ਰੁਪਏ ਦੇ ਦਾਂਗੇ, ਕੋਈ ਦਿੱਕਤ ਨਹੀਂ ਹੈਗੀ।
ਜੀ
ਆਪਾਂ ਉਰੇ ਮੇਲੇ ਹੀ ਲਾਣੇ ਨੇ ਵੀ ਭਾਈ ਪਤਾ ਲੱਗੇ ਵੀ ਠੀਕ ਆ ਬਰਨਾਲਾ ਨੜਿੰਨਵੇਂ ਤੇ ਚੀਜ਼ ਵਿਕਦੀ ਹੈ ਜੀ। ਆਹ ਚੀਜ਼ ਆ ਗਈ ਵੀਰੇ, ਕਈ ਵਾਰ ਕਿਸੇ ਕਸਟਮਰ ਨੇ ਜਿਵੇਂ ਸ਼ੈਂਕ ਸਾਫ਼ ਕਰਨ ਵਾਸਤੇ ਵੀਰੇ ਇਹਦੇ ਵਿੱਚ ਲਿਕੁਇਡ ਪੈ ਜਾਂਦਾ, ਬਰੱਸ਼ ਸਾਫ਼ ਕਰਨ ਵਾਸਤੇ ਪੰਜਾਹ ਰੁਪਿਆਂ ਦੇ ਵਿੱਚ ਹੀ ਸਾਰਾ ਕੰਬੋ ਲੈਣਾ ਹੁੰਦਾ, ਜਿਵੇਂ ਸਟੀਲ ਬੂਲ ਹੋ ਗਿਆ, ਸੂਬੀਆਂ ਹੋ ਗਈਆਂ, ਸਾਰਾ ਕੁਝ ਆ ਗਿਆ।
ਹਾਂਜੀ।
ਫਿਰ ਇੱਕ ਚੀਜ਼ ਆ ਘਰੇ ਵਰਤੋਂ ਵਾਲੀ ਆਈਟਮ ਹੈਗੀ, ਕੋਈ ਗਲਤ ਰੱਖਦੀ ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਆਈਟਮ ਨੜਿੰਨਵੇਂ 'ਚ ਹੀ ਦੇ ਦਾਂਗੇ ਵੀ ਕੋਈ। ਸਾਡੇ ਕੋਲ ਚਪਾਤੀ ਬਾਕਸ ਆ ਗਿਆ,
ਸਰ, ਨਵੇਂ ਡਿਜ਼ਾਈਨ ਦਾ ਆ ਗਿਆ ਨਾ ਜੀ।
ਇਹ ਤਾਂ ਤੁਸੀਂ ਦੇਖੀ ਚਲੋ ਜੀ, ਸਿਮਰਨ ਕੰਪਨੀ ਦਾ ਜੀ, ਨੜਿੰਨਵੇਂ ਦੇ ਵਿੱਚ ਹੀ ਦੇ ਦਾਂਗੇ, ਦੇਖ ਲਓ ਜਦੋਂ ਮਰਜ਼ੀ ਆ ਜਿਓ।
ਜੀ
ਇੱਕ ਵੀਰ ਜੀ ਕਈ ਵਾਰ ਹਾਂਡੀ ਲੈਣੀ ਹੁੰਦੀ ਆ ਦਹੀਂ ਜਮਾਨ ਵਾਸਤੇ, ਜਾਂ ਕਈ ਵਾਰ ਵੈਸੇ ਆਪਾਂ ਰੱਖ ਲੈਂਦੇ, ਕੋਈ ਨਾ ਕੋਈ ਚੀਜ਼ ਪਾਈ ਜਾਂਦੀ ਆ, ਠੀਕ ਆ। ਨੜਿੰਨਵੇਂ ਦਾ ਸਿੰਗਲ ਪੀਸ ਦੇ ਦਾਂਗੇ।
ਜੀ
ਇੱਕ ਨਾ ਸਾਡੇ ਕੋਲ ਆ ਸਿਰਮ ਆਇਆ ਗਾ,
ਜੀ।
ਠੀਕ ਹੈ ਜੀ, ਮਾਰਕੀਟ 'ਚ ਜਿੱਥੇ ਮਰਜ਼ੀ ਪਤਾ ਕਰ ਲਿਓ, ਨਾਲ ਹੀ ਤੁਹਾਨੂੰ ਕਹਿੰਦਾ, ਠੀਕ ਹੈ ਨਾ।
ਅੱਛਾ, ਮੈਂ ਵੀ ਪਤਾ ਕਰ ਲਈ
ਹਾਂਜੀ, ਜੇ ਕੋਈ ਨੜਿੰਨਵੇਂ ਦਾ ਦੇ ਦੇਣਾ, ਤੇਰਾ ਭਾਈ ਬੈਠਾ, ਨੜਿੰਨਵੇਂ ਦਾ ਦੇਵਾਂਗੇ ਸਿੰਗਲ ਪੀਸ, ਯਾਦ ਕਰੋਗੇ ਲਿਆ ਕੇ ਵੀ ਠੀਕ ਹੈ ਬਾਈ ਨੇ ਚੀਜ਼ ਦਿੱਤੀ ਸੀ।
ਜੀ।
ਸਾਡੇ ਕੋਲ ਸਾਰਾ, ਤੁਹਾਨੂੰ ਮੈਂ ਗੱਲ ਦੱਸਾਂ ਜੀ, ਜਿੰਨਾ ਮਟੀਰੀਅਲ ਹੋਊਗਾ, ਜਿੰਨੀ ਕੁਆਲਿਟੀ ਹੋਊਗੀ ਵੀਰੇ, ਇੱਕ ਪਰਸੈਂਟ ਵੀ ਮੈਂ ਕਸਟਮਰ ਨੂੰ ਹੱਥ ਬੰਨ੍ਹ ਕੇ ਰਿਕੁਐਸਟ ਕੀ ਕਰੂੰਗਾ, ਸੋਚਣ ਦੀ ਲੋੜ ਨਹੀਂ, ਚੀਜ਼ ਜਿਹੜੀ ਦਵਾਂਗੇ ਐਂਡ ਦਵਾਂਗੇ। ਇੱਕ ਕਈ ਵਾਰ ਬੱਚੇ ਦੇ ਖਿਡੌਣੇ ਲੈਣੇ ਹੁੰਦੇ ਨੇ, ਕੋਈ ਜੀਪ ਲੈਣੀ ਆ ਜੀ, ਇੱਕ ਆਹ ਖਿਡੌਣਾ ਲੈਣਾ ਜੀ, ਸਾਡੇ ਕੋਲ ਇੰਨਾ ਕੁਛ ਆਇਆ ਹੋਇਆ ਵੀਰੇ ਨੜਿੰਨਵੇਂ ਚ।
ਜੀ।
ਸੰਕਣੇ ਲੈਣੇ ਨੇ ਨੜਿੰਨਵੇਂ ਚ, ਹਰ ਇੱਕ ਚੀਜ਼ ਨੜਿੰਨਵੇਂ ਚ ਦਵਾਂਗੇ ਵੀਰੇ, ਨੜਿੰਨਵੇਂ ਚ ਦਵਾਂਗੇ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਦਾ ਵੀਰੇ, ਇੱਕ ਚੀਜ਼ ਤੁਹਾਨੂੰ ਹੁਣ ਪਹਿਲਾਂ ਆਪਾਂ ਪੰਜ ਕੀਤੇ ਸੀ, ਫਿਰ ਦਸ ਕੀਤੇ ਸੀ, ਹੁਣ ਲਾਸਟ ਇੱਕ ਛੋਟ ਹੁਣ ਵੀਹ ਰਹਿ ਗਏ ਜੀ ਆਪਣੇ ਕੋਲ, ਪੰਦਰਾਂ ਵਾਲੇ ਵੀ ਕਰਤੇ ਸੀ ਆਪਾਂ, ਜਿਹੜੀ ਵੀਹ ਰੁਪਏ ਵਾਲੀ ਆਈਟਮ ਦਿਖਾਈ ਸੀ, ਠੀਕ ਆ।
ਹੁਣ ਪੰਦਰਾਂ। ਹਾਂਜੀ, ਪੰਦਰਾਂ ਹੋ ਗਏ ਸਰ।
ਹੁਣ ਆਪਾਂ ਲਾਸਟ ਜਿਹੜੇ ਪਹਿਲੇ ਵੀਹ ਕਸਟਮਰ ਹੋਣਗੇ, ਇੱਕ ਨਾ ਆਪਣੇ ਕੋਲ ਬੱਚੇ ਵਾਲੀ ਕੰਬਲੀ ਆਈ ਆ ਵੀਰੇ
ਜੀ।
ਗਰਮ, ਠੀਕ ਹੈ ਜੀ। ਇਹ ਆਪਣੇ ਪਹਿਲਾਂ ਵੀਹ ਕਸਟਮਰਾਂ ਨੂੰ ਦੇਵਾਂਗੇ ਜਿਹੜੇ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਆਪਾਂ ਉਹਨਾਂ ਨੂੰ ਇਹ ਨੜਿੰਨਵੇਂ ਦੇ ਦੇ ਦਾਂਗੇ, ਜਦ ਕਿ ਇਹ ਦੋ ਸੌ ਰੁਪਏ ਵਾਲੀ ਆਈਟਮ ਨੜਿੰਨਵੇਂ ਚ ਦੇ ਦਾਂਗੇ।
ਦੋ ਸੌ ਰੁਪਏ ਦੀ ਆਈਟਮ ਹੈ ਸਰ ਆਰਾਮ ਨਾਲ।
ਹੋਣੇ ਠੀਕ ਹੈ ਜੀ, ਨੜਿੰਨਵੇਂ ਦੇ ਵਿੱਚ ਛੇ ਪੀਸ ਦਵਾਂਗੇ ਵੀਰੇ, ਨੜਿੰਨਵੇਂ ਦੇ ਵਿੱਚ ਛੇ ਪੀਸ ਦਵਾਂਗੇ।
ਜੀ।
ਔਰ ਇੱਕ ਗੱਲ ਹੋਰ ਹੈ, ਤੇ ਤੁਹਾਡੇ ਨਾਲ ਗੱਲ ਦਾ ਵਾਅਦਾ ਹੋਊਗਾ ਵੀਰੇ, ਇਹਦੇ ਤੇ ਲਹਿੰਦਾ ਲਹਿੰਦਾ ਪਰੌਂਠਾ ਚਾਹੇ ਉੱਪਰ ਧਰ ਦਿਓ, ਠੀਕ ਹੈ, ਐ ਨਹੀਂ ਹੈਗਾ ਵੀ ਇਕੱਠਾ ਹੋ ਜਾਊਗਾ, ਚੀਜ਼ ਸਿਰਾ ਹੋਊਗੀ ਸਾਡੇ ਕੋਲ, ਬੇਫਿਕਰ ਹੋ ਕੇ ਲੈ ਕੇ ਜਾਓ।
ਜੀ।
ਕਈ ਵਾਰ ਸਿੰਗਲ ਬੈੱਡ ਦੀ ਚਾਦਰ ਲੈਣੀ ਹੁੰਦੀ ਆ, ਠੀਕ ਹੈ ਜੀ।
ਜੀ।
ਤੁਸੀਂ ਫੇਰ ਕਹੋਗੇ ਵੀ ਭੈਣ ਆਪਾਂ ਨਵਾਂ ਨਵਾਂ ਮੋਨੂੰ ਕੁਝ ਨਹੀਂ ਛੱਡਦਾ ਜੀ, ਆਪਾਂ ਨੜਿੰਨਵੇਂ ਚ ਦੇ ਦਾਂਗੇ ਵੀਰੇ।
ਵਾਓ।
ਹਾਂਜੀ, ਇੱਕ ਆਪਣੇ ਕੋਲ ਸਰਾਣੇ ਵੀ ਆ ਗਏ ਵੀਰੇ, ਨੜਿੰਨਵੇਂ ਦਾ ਸਿੰਗਲ ਪੀਸ ਦਵਾਂਗੇ, ਨੜਿੰਨਵੇਂ ਦਾ ਸਿੰਗਲ ਪੀਸ ਦਵਾਂਗੇ, ਪੂਰਾ ਟੌਪ ਕੁਆਲਿਟੀ ਇਹ ਕਲਾਸ ਹੋਊਗਾ।
ਅੱਛਾ, ਸਰਾਣੇ ਵੀ ਲਿਆਏ ਸਰ? ਜੀ।
ਔਰ ਦੂਸਰੀ ਗੱਲ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ ਨਾ ਵੀਰੇ, ਕਈ ਵਾਰ ਕਸਟਮਰਾਂ ਨੇ ਸਾਡੇ ਕੋਲ ਕੰਚ ਦੇ ਗਲਾਸ ਲੈਣੇ ਹੋਣ, ਪਲਾਸਟਿਕ ਦੇ ਲੈਣੇ ਹੋਣ, ਠੀਕ ਹੈ, ਕੋਈ ਟੱਬ, ਕੋਈ ਬਾਲਟੀ, ਕੋਈ ਪੀੜ੍ਹੀ। ਸੋ ਮੈਂ ਬਾਲਟੀ ਇੱਕ ਚੀਜ਼ ਤੁਹਾਨੂੰ ਬਾਲਟੀ ਦਿਖਾਉਣਾ ਵੀਰੇ, ਸਾਰੇ ਬਾਜ਼ਾਰ ਦੇ ਵਿੱਚ, ਸਾਰੇ ਬਰਨਾਲੇ 'ਚ ਕੋਈ ਨੜਿੰਨਵੇਂ 'ਚ ਦੇ ਦੇਣਾ, ਸਾਡੀ ਦੇਣਦਾਰੀ ਹੋਊਗੀ। ਇੱਕ ਮਿੰਟ ਤੁਹਾਨੂੰ ਬਾਲਟੀ ਦਿਖਾ, ਬਾਲਟੀ ਆ ਗਈ ਜੀ ਤੁਹਾਨੂੰ, ਜਿਹੜੀ ਤੁਹਾਨੂੰ ਬਾਲਟੀ ਕਹਿੰਦਾ, ਠੀਕ ਹੈ, ਕੋਈ ਨੜਿੰਨਵੇਂ ਦੀ ਦੇ ਦੇਣਾ, ਸਾਡੀ ਦੇਣਦਾਰੀ ਹੋਊਗੀ।
ਸਰ, ਉਹੀ ਗੱਲ ਹੈ, ਜੇ ਟੁੱਟੇ ਰਸਤੇ ਟੁੱਟ ਜੇ ਕਰ ਜੇ ਨਵੀਂ ਦੇ ਦੋਗੇ?
ਵਾਪਸ ਕਰ ਦਿਓ ਫਿਰ, ਵਾਪਸ ਕਰ ਦਿਓ, ਕੋਈ ਦਿੱਕਤ ਨਹੀਂ ਹੈਗੀ, ਕੋਈ ਦਿੱਕਤ, ਨਵੀਂ ਲੈ ਜਾਊਗਾ ਯਾਰ, ਕਿੱਡੀ ਕੀ ਗੱਲ ਆ ਯਾਰ ਬਾਈ।
ਅੱਛਾ, ਵਾਪਸ ਕਰਕੇ ਅਗਲਾ ਨਵੀਂ ਲੈ ਜੇ।
ਆਹ ਦੇਖੋ ਜੀ, ਠੀਕ ਹੈ, ਕਾਰ ਸਾਫ਼ ਕਰਨ ਵਾਸਤੇ, ਕੋਈ ਸ਼ੀਸ਼ਾ ਸਾਫ਼ ਕਰਨ ਵਾਸਤੇ ਡੇਢ ਸੌ ਰੁਪਏ ਦੇ ਦੋ ਪੀਸ ਦੇਵਾਂਗੇ।
ਜੀ। ਜੀ।
ਬਾਜ਼ਾਰ ਦੇ ਵਿੱਚ ਸੌ ਸੌ ਰੁਪਏ ਦਾ ਵੇਚੀ ਜਾਂਦੇ ਨੇ। ਇੱਕ ਆਹ ਟਾਵਲ ਦੇਖੋ ਜੀ, ਵੱਡਾ ਬਾਥ ਟਾਵਲ ਨੜਿੰਨਵੇਂ ਦਾ ਦੇਵਾਂਗੇ ਵੀਰੇ, ਕੋਈ ਲੈ ਕੇ ਦਿਖਾਵੇ ਨੜਿੰਨਵੇਂ ਦਾ।
ਵਾਓ।
ਸਾਡੇ ਕੋਲ ਰੁਮਾਲ ਵੀ ਹੁੰਦੇ ਨੇ, ਜੈਂਟਸ ਰੁਮਾਲ, ਠੀਕ ਹੈ, ਸੌ ਰੁਪਏ ਦੇ ਚਾਰ ਰੁਮਾਲ ਦੇਵਾਂਗੇ, ਮੱਖਣ ਰੁਮਾਲ ਹੈ ਜੀ।
ਜੀ।
ਐ ਨਹੀਂ ਹੈਗਾ ਵੀ ਕੀ ਆ ਦੂਜਾ ਵੇਚੀ ਜਾਂਦਾ ਸਿੰਥੈਟਿਕ ਜਾਂ ਸਿੰਥੈਟਿਕ, ਲੇਡੀਜ਼ ਲੇਡੀਜ਼ ਰੁਮਾਲ ਆਉਂਦਾ ਹੈਗਾ ਵੀਰੇ। ਜੇ ਤੁਸੀਂ ਮਾਰਕੀਟ 'ਚ ਪਤਾ ਕਰੋਗੇ ਨਾ ਵੀਰੇ, ਵੀਹ ਰੁਪਏ ਦਾ ਇੱਕ ਪੀਸ ਦਿੰਦੇ ਨੇ, ਦਿੰਦੇ ਨੇ ਨਾ ਵੀਰੇ, ਪਰ ਤੇਰਾ ਭਾਈ ਨੜਿੰਨਵੇਂ ਦੇ ਵਿੱਚ ਛੇ ਪੀਸ ਦੇ ਦਾਂਗੇ ਆਪਾਂ, ਛੇ ਪੀਸ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ, ਨੜਿੰਨਵੇਂ ਦੇ ਛੇ ਪੀਸ ਜੀ। ਜੀ।
ਦੇਖੀ ਚਲੋ, ਪੂਰੇ ਪੂਰੇ ਮੇਲੇ ਲਾ ਦੇਣਾ ਵੀ ਠੀਕ ਆ ਯਾਰ, ਚੀਜ਼ ਵਿਕਦੀ ਆ ਤਾਂ ਬਰਨਾਲਾ ਨੜਿੰਨਵੇਂ ਤੇ ਮਿਲੂ, ਹੋਰ ਕਿਤੋਂ ਨਹੀਂ ਮਿਲਦਾ। ਤੁਹਾਡੇ ਭਰਾ ਨੂੰ ਨਾ ਸਪੋਰਟ ਦੀ ਲੋੜ ਹੈਗੀ, ਅਸੀਂ ਨਾ ਉੱਪਰ ਸਟਾਰਟ ਕਰ ਰਹੇ ਹਾਂਗੇ ਨੜਿੰਨਵੇਂ ਦੇ ਵਿੱਚ ਹੀ ਆਈਟਮ ਵੀਰੇ, ਕਿਉਂਕਿ ਜਿੰਨੀਆਂ ਸਾਡੇ ਕੋਲ ਆਈਟਮਾਂ ਨੇ, ਜਿਵੇਂ ਤੁਹਾਨੂੰ ਮੈਂ ਦਿਖਾਈ ਜਾਂਦਾ ਵੀ ਡੇਲੀ ਡੇਲੀ ਨਵੀਂ ਨਵੀਂ ਆਈਟਮਾਂ ਦਿਖਾਈ ਜਾਂਦਾ, ਇਹ ਤੋਂ ਚਲੋ ਰੱਬ ਸੁੱਖ ਰੱਖੇ ਸਹੀ, ਆਪਾਂ ਇਹ ਤੋਂ ਤਕਰੀਬਨ ਦਸ ਗੁਣਾ ਆਈਟਮਾਂ ਹੋਰ ਵਧਾ ਦਾਂਗੇ ਵੀਰੇ ਉੱਪਰ, ਪਰ ਆਪਾਂ ਭੁੱਲਦੇ ਨਹੀਂ ਹੈਗੇ, ਪਰ ਰੱਖਾਂਗੇ ਨੜਿੰਨਵੇਂ 'ਚ, ਠੀਕ ਹੈ।
ਓਕੇ। ਜੀ। ਵਾਹ ਜੀ ਵਾਹ।
ਇੱਕ ਵਾਰੀ ਮਸਟ ਵਿਜ਼ਿਟ ਕਰਿਓ, ਸਪੋਰਟ ਕਰਿਓ, ਤੁਸੀਂ ਚੀਜ਼ਾਂ ਦੇਖਿਓ, ਸਾਡੇ ਕੋਲ ਬਹੁਤ ਸੋਹਣੀਆਂ ਆਉਣਗੀਆਂ ਚੀਜ਼ਾਂ, ਆਈ ਜਾਂਦੀਆਂ ਨੇ, ਦਵਾ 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 ਆਈ ਜਾਣੀਆਂ ਨੇ, ਠੀਕ ਹੈ ਜੀ।
ਜੀ।
ਇੱਕ ਵਾਰੀ ਆਇਓ। ਜਿਹੜਾ ਆਪਣਾ ਦੁਕਾਨ ਦਾ ਐਡਰੈਸ ਹੈਗਾ ਜੀ ਵੀਰੇ, ਗੱਡਾਖਾਨਾ ਚੌਂਕ ਹੈ, ਠੀਕ ਹੈ, ਗੱਡਾਖਾਨਾ ਚੌਂਕ ਵੀ ਕਹਿੰਦੇ ਨੇ, ਅਗਰਸੈਨ ਚੌਂਕ ਵੀ ਕਹਿੰਦੇ ਨੇ ਵੀਰੇ। ਸਾਰਿਆਂ ਨਾਲੋਂ ਉੱਚੀ ਦੁਕਾਨ ਤੇਰੇ ਭਾਈ ਦੀ ਹੈ, ਸੋ ਮੈਂ ਆਈ ਗੇੜੇ ਉਹੀ ਕਹਿਣਾ ਵੀ ਸਾਰਿਆਂ ਨਾਲੋਂ ਉੱਚੀ ਦੁਕਾਨ ਆਪਣੀ ਆ, ਆਪਣੀ ਹੋਈ ਰਹੂਗੀ, ਠੀਕ ਹੈ ਵੀਰੇ।
ਜੀ।
ਬਰਨਾਲਾ ਨੜਿੰਨਵੇਂ ਪਰ ਛੱਤੀ ਵਾਲੀ ਦੁਕਾਨ ਹੈ, ਨਕਲੀਆਂ ਤੋਂ ਸਾਵਧਾਨ, ਤੁਹਾਨੂੰ ਉਹੀ ਫੇਰ ਕਹੂੰਗਾ, ਰਿਕੁਐਸਟ ਕਰੂੰਗਾ, ਮੈਂ ਹੀ ਬੈਠਾ ਹੁੰਦਾ ਜੀ, ਠੀਕ ਹੈ ਜੀ, ਦੁਕਾਨ 'ਤੇ ਮੈਂ ਹੀ ਹੁੰਦਾ ਗਾ। ਦੂਸਰੀ ਗੱਲ ਕੀ ਹੈ, ਜਿਵੇਂ ਕਈ ਵਾਰ ਆਸੇ ਪਾਸੇ ਵਾਲਿਆਂ ਤੋਂ ਸਾਵਧਾਨ ਰਹੀਓ ਵੀ ਜਿਹੜੀ ਮੇਰੀ ਦੁਕਾਨ ਹੈ ਉਹ ਆਪਣੇ ਕੋਲ ਨੜਿੰਨਵੇਂ ਦੇ ਵਿੱਚ ਹੀ ਮੇਨ ਆਈਟਮ ਹੈ।
ਜੀ।
ਇੱਕ ਵਾਰੀ ਵਿਜ਼ਿਟ ਕਰਿਓ। ਮੇਰਾ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਬਾਰਾਂ ਵੀਹ ਜ਼ੀਰੋ ਉੱਨੀ, ਸਤਾਨਵੇਂ ਅੱਠ ਸੌ ਤੇਰਾਂ ਵੀਹ ਜ਼ੀਰੋ। ਧੰਨਵਾਦ।